ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਕਮੀਜ਼ ਦੇ ਤੀਰੇ ਦੀ ਗੁੰਮ ਸਿਲਾਈ ਲਗਾਉਣੀ ਦੱਸਾਂਗੇ ਜੀ। ਵੀ ਜਿਹੜਾ ਆਪਾਂ ਲਾਈਨਿੰਗ ਵਾਲਾ ਸੂਟ ਸਿਉਣੇ ਆਂਗੇ, ਉਹਦੇ 'ਚ ਆਪਾਂ ਤੀਰੇ ਦੀ ਗੁੰਮ ਸਿਲਾਈ ਕਿਵੇਂ ਮਾਰਨੀ ਆ। ਸਾਰਿਆਂ ਨੂੰ ਪਹਿਲਾਂ ਆਪਾਂ ਬੈਕ ਦੋਨੇ ਗਲੇ ਤਿਆਰ ਕਰਕੇ ਬੈਕ ਪੀਸ ਨੂੰ ਅਲੱਗ-ਅਲੱਗ ਕਰ ਲੈਣਾ। ਲਾਈਨਿੰਗ ਵਾਲਾ ਪੀਸ ਅਲੱਗ ਅਤੇ ਕਮੀਜ਼ ਵਾਲਾ ਅਲੱਗ, ਜਿਸ ਤਰ੍ਹਾਂ ਤੁਹਾਨੂੰ ਵੀਡੀਓ ਵਿੱਚ ਦਿਖ ਰਿਹਾ ਗਾ, ਐਂ ਅਲੱਗ-ਅਲੱਗ ਕਰ ਲੈਣਾ ਗਾ। ਗਲੇ ਬਣਾ ਲੈਣੇ ਆਪਾਂ ਪਹਿਲਾਂ ਦੋਨੇ। ਅਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਉੱਤੇ ਫਰੰਟ ਵਾਲਾ ਪੀਸ ਆ ਜਿਹੜਾ ਉਹ ਰੱਖ ਕੇ, ਫਰੰਟ ਵਾਲੇ ਪੀਸ ਨੂੰ ਇਹਦੇ ਉੱਪਰ ਰੱਖ ਕੇ ਸਿਲਾਈ ਲਗਾ ਲੈਣੀ ਆ। ਜਿਹੜੀ ਆਪਣੀ ਗਲੇ ਦੀ ਸਿਲਾਈ ਆ ਅਤੇ ਬੈਕ ਵਾਲੇ ਗਲੇ ਦੀ ਸਿਲਾਈ ਆ, ਉਹਨਾਂ ਨੂੰ ਆਪਾਂ ਬਿਲਕੁਲ ਮੈਚ ਕਰਕੇ ਰੱਖਣਾ ਗਾ। ਉਹ ਇੱਕ ਦੂਜੇ ਤੋਂ ਅੱਗੇ ਪਿੱਛੇ ਨਹੀਂ ਹੋਣੀਆਂ ਚਾਹੀਦੀਆਂ, ਬਿਲਕੁਲ ਬਰਾਬਰ ਹੋਣੀਆਂ ਚਾਹੀਦੀਆਂ, ਤਾਂ ਕਿ ਬਿਲਕੁਲ ਪਤਾ ਨਾ ਲੱਗੇ ਵੀ ਇਹ ਸਿਲਾਈ ਅਲੱਗ ਤੋਂ ਲੱਗੀ ਵੀ ਆ। ਇਸ ਤਰ੍ਹਾਂ ਆਪਾਂ ਇਹਦੇ ਉੱਤੇ ਸਿਲਾਈ ਲਗਾ ਦੇਣੀ ਆ। ਪਹਿਲਾਂ ਲਾਈਨਿੰਗ ਆਪਾਂ ਪਾਸੇ ਰੱਖਣੀ ਹੈਗੀ ਅਤੇ ਕਮੀਜ਼ ਦੇ ਬੈਕ ਪੀਸ ਨਾਲ ਲਾਈਨਿੰਗ ਵਾਲਾ ਕਮੀਜ਼ ਦਾ ਮੂਹਰਲੇ ਦੋਨੇ ਪੱਲੇ ਜਿਹੜੇ ਉਹ ਜੜ ਦੇਣੇ ਹੈਗੇ ਆਪਾਂ ਸਿਲਾਈ ਮਾਰ ਕੇ। ਦੇਖੋ, ਸਿਲਾਈ ਲਗਾ ਲਈ ਆ ਮੈਂ। ਹੁਣ ਆਪਾਂ ਜਿਹੜਾ ਇਹ ਲਾਈਨਿੰਗ ਵਾਲਾ ਪੀਸ ਆਪਣਾ ਸਾਈਡ 'ਤੇ ਪਿਆ ਗਾ, ਇਹਨੂੰ ਆਪਾਂ ਫਰੰਟ ਵਾਲੇ ਪੀਸ 'ਤੇ ਲਾਈਨਿੰਗ ਵਾਲੇ ਪਾਸੇ ਰੱਖ ਕੇ ਸਿਲਾਈ ਲਗਾਉਣੀ ਆ। ਕਮੀਜ਼ ਵਾਲੇ ਪਾਸੇ ਨਹੀਂ ਰੱਖਣਾ, ਲਾਈਨਿੰਗ ਵਾਲੇ ਪਾਸੇ ਰੱਖ ਕੇ ਸਿਲਾਈ ਲਗਾਉਣੀ ਆ। ਜਿੱਧਰਲੇ ਪਾਸੇ ਆਪਣੇ ਫਰੰਟ ਪੀਸ ਦੀ ਲਾਈਨਿੰਗ ਲੱਗੀ ਵੀ ਆ ਨਾ, ਉਸ ਪਾਸੇ 'ਤੇ ਰੱਖ ਕੇ ਸਿਲਾਈ ਲਗਾਉਣੀ ਆ। ਦੇਖੋ, ਇਸ ਤਰ੍ਹਾਂ ਲਗਾਉਣੀ ਆ ਜੀ ਸਿਲਾਈ। ਇਹਨੂੰ ਫਿਰ ਇੱਥੋਂ ਦੀ ਆਪਾਂ ਲਾਈਨ ਜਿੱਥੋਂ ਆਪਾਂ ਉੱਤੇ ਚੱਕ ਕੇ ਸਿਲਾਈ ਲਗਾਈ ਆ, ਉੱਥੋਂ ਦੀ ਆਪਾਂ ਕੋਰਨਰ ਕੱਢ ਕੇ ਸਿੱਧਾ ਕਰ ਲੈਣਾ ਗਾ ਜੀ, ਇਸ ਤਰ੍ਹਾਂ। ਦੇਖੋ, ਸਿੱਧਾ ਮੈਂ ਕਰ ਲਿਆ ਸਿੱਧਾ ਬਿਲਕੁਲ। ਇਹ ਜਿਵੇਂ ਆਪਾਂ ਜੈਂਟਸ ਕਮੀਜ਼ ਦੇ ਤੀਰੇ ਦੀ ਸਿਲਾਈ ਮਾਰਦੇ ਹੁੰਦੇ ਆ ਨਾ, ਉਵੇਂ ਲੱਗਦੀ ਆ। ਦੇਖੋ, ਸਿਲਾਈ ਅੰਦਰ ਚਲੀ ਗਈ ਆਪਣੀ, ਬਿਲਕੁਲ ਅੰਡਰਗਰਾਊਂਡ ਹੋ ਗਈ ਸਿਲਾਈ ਆਪਣੀ। ਇਸ ਸਿਲਾਈ ਦੇ ਵਿੱਚ ਜਗ੍ਹਾ ਥੋੜ੍ਹੀ ਰਹਿ ਜਾਂਦੀ ਆ, ਇੰਟਰਲੋਕ ਨੂੰ ਜਗ੍ਹਾ ਘੱਟ ਜਾਂਦੀ ਆ, ਇੰਟਰਲੋਕ ਹੁੰਦੀ ਹੋਈ ਨਹੀਂ ਇਹ ਤਕਰੀਬਨ। ਇਸ ਕਰਕੇ ਇਸ ਸਿਲਾਈ ਨੂੰ ਆਪਾਂ ਇਸ ਤਰ੍ਹਾਂ ਲਗਾਉਣੇ ਆਂਗੇ। ਦੇਖੋ ਜੀ, ਗਲੇ ਦੀ ਸਿਲਾਈ ਵੀ ਬਿਲਕੁਲ ਸੇਧ 'ਤੇ ਆ ਜਾਂਦੀ ਹੈਗੀ ਅਤੇ ਤੀਰੇ ਦੀ ਸਿਲਾਈ ਵੀ ਬਿਲਕੁਲ ਫਿਨਿਸ਼ਿੰਗ ਨਾਲ ਵੱਜ ਜਾਂਦੀ ਹੈਗੀ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ।